ਸਾਧ ਸੰਗਤ ਜੀ, ਸਲੋਕ ਸਹਸਕ੍ਰਿਤੀ ਦੀ ਵਿਚਾਰ ਆਪਾਂ ਆਰੰਭ ਕੀਤੀ ਹੈ। ਸੋ ਪਹਿਲੀ ਵੀਡੀਓ ਦੇ ਵਿੱਚ ਇਸ ਪਾਵਨ ਬਾਣੀ ਦੀ ਭੂਮਿਕਾ ਦੇ ਬਾਰੇ ਕੁਝ ਬਚਨ ਆਪ ਜੀ ਨਾਲ ਸਾਂਝੇ ਕੀਤੇ ਸਨ ਅਤੇ ਨਾਲ ਹੀ ਉਸ ਬਾਣੀ ਦੇ ਸਿਰਲੇਖ ਦੇ ਬਾਬਤ ਵਿਚਾਰ ਸਾਂਝੀ ਕੀਤੀ ਗਈ ਸੀ। ਜਿਨ੍ਹਾਂ ਸੰਗਤਾਂ ਨੇ ਉਹ ਵੀਡੀਓ ਨਹੀਂ ਵੇਖੀ, ਉਹਨਾਂ ਨੂੰ ਬੇਨਤੀ ਹੈ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਆਪ ਜੀ ਵੀਡੀਓ ਜ਼ਰੂਰ ਦੇਖੋ, ਜਾਂ ਫਿਰ ਇਸ ਚੈਨਲ ਤੇ ਵਿਜ਼ਿਟ ਕਰਕੇ ਵੀ ਆਪ ਜੀ ਉਸ ਵੀਡੀਓ ਨੂੰ ਦੇਖ ਸਕਦੇ ਹੋ। ਆਓ ਆਪਾਂ ਇਸ ਪਾਵਨ ਬਾਣੀ ਦੇ ਪਹਿਲੇ ਸ਼ਲੋਕ ਦੀ ਵਿਚਾਰ ਕਰੀਏ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਜੋ ਪਹਿਲਾ ਸ਼ਲੋਕ ਇਸ ਬਾਣੀ ਦੇ ਵਿੱਚ ਉਚਾਰਨ ਕੀਤਾ ਹੈ, ਹਜ਼ੂਰ ਦੇ ਬਚਨ ਨੇ, ਪੜ੍ਹ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗੁਲ ਸਮਾਧੰ। ਸਾਧ ਸੰਗਤ, ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਦੀ ਵਿਚਾਰ ਕਿਸੇ ਪੰਡਤ ਦੇ ਨਾਲ ਹੋ ਰਹੀ ਹੈ, ਜਾਂ ਇਉਂ ਕਹਿ ਲਈਏ ਕਿ ਗੁਰੂ ਸਾਹਿਬ ਜੀ ਨੂੰ ਕੋਈ ਐਸਾ ਪੰਡਤ ਮਿਲਿਆ ਜਿਹੜਾ ਬਾਹਰੀ ਤੌਰ ਤੇ ਕਰਮਕਾਂਡੀ ਹੈ, ਪਰ ਅੰਦਰ ਉਹਦੇ ਝੂਠ ਅਤੇ ਫਰੇਬ ਟਿਕਿਆ ਹੋਇਆ ਹੈ। ਸਤਿਗੁਰੂ ਜੀ ਨੂੰ ਸਾਰੇ ਤਰ੍ਹਾਂ ਦੇ ਲੋਕ ਮਿਲਦੇ ਰਹੇ। ਮਹਾਰਾਜ ਜੀ ਨੂੰ ਕਾਜ਼ੀ ਲੋਕ ਵੀ ਮਿਲੇ, ਮੁੱਲਾ ਮੁਲਾਣੇ ਮਿਲੇ, ਜੋਗੀ ਮਿਲੇ, ਪੰਡਤ ਮਿਲੇ। ਜਿਸ ਤਰ੍ਹਾਂ ਦਾ ਵੀ ਇਨਸਾਨ ਗੁਰੂ ਸਾਹਿਬ ਜੀ ਨੂੰ ਮਿਲਦਾ ਰਿਹਾ, ਸਤਿਗੁਰੂ ਜੀ ਨੇ ਉਹਦੀ ਭਾਸ਼ਾ ਦੇ ਵਿੱਚ ਹੀ ਉਹਦੇ ਨਾਲ ਗੱਲਬਾਤ ਕੀਤੀ। ਮਿਸਾਲ ਵਜੋਂ ਜੇ ਕੋਈ ਕਾਜ਼ੀ ਜਾਂ ਮੁੱਲਾ ਗੁਰੂ ਸਾਹਿਬ ਜੀ ਨੂੰ ਮਿਲਿਆ ਤੇ ਮਹਾਰਾਜ ਜੀ ਨੇ ਉਹਦੀ ਭਾਸ਼ਾ ਦੇ ਵਿੱਚ ਉਹਦੇ ਨਾਲ ਗੱਲ ਕੀਤੀ। ਅਰਬੀ ਜਾਂ ਫਾਰਸੀ ਦੇ ਸ਼ਬਦ ਮਹਾਰਾਜ ਜੀ ਨੇ ਜ਼ਿਆਦਾ ਵਰਤੇ। ਫਿਰ ਜੇ ਗੁਰੂ ਸਾਹਿਬ ਜੀ ਨੂੰ ਕੋਈ ਜੋਗੀ ਮਿਲਿਆ ਤੇ ਜੋਗੀਆਂ ਦੇ ਚਿੰਨ੍ਹਾਂ ਦੀ ਗੱਲ ਕਰਕੇ ਉਹਨੂੰ ਮਹਾਰਾਜ ਜੀ ਨੇ ਸਿੱਖਿਆ ਦਿੱਤੀ। ਪਰ ਜਦੋਂ ਕੋਈ ਸੱਚੇ ਪਾਤਸ਼ਾਹ ਜੀ ਨੂੰ ਪੰਡਤ ਮਿਲਦਾ ਸੀ ਤੇ ਮਹਾਰਾਜ ਜੀ ਫਿਰ ਉਹਦੀ ਭਾਸ਼ਾ ਵਿੱਚ ਉਹਦੇ ਨਾਲ ਗੱਲਬਾਤ ਕਰਦੇ ਤੇ ਉਹਨੂੰ ਸਿੱਖਿਆ ਦਿੰਦੇ। ਸੋ ਇਸੇ ਕਰਕੇ ਮਹਾਰਾਜ ਜੀ ਨੇ ਸਹਸਕ੍ਰਿਤੀ ਦੇ ਵਿੱਚ ਇਹ ਪਾਵਨ ਸ਼ਲੋਕ ਉਚਾਰਨ ਕੀਤਾ। ਹੁਣ ਪੰਡਤ ਨੂੰ ਮਹਾਰਾਜ ਜੀ ਵੇਖ ਰਹੇ ਨੇ, ਉਹ ਕਰਮਕਾਂਡ ਕਰ ਰਿਹਾ। ਹਜ਼ੂਰ ਫਰਮਾਉਂਦੇ ਨੇ, ਪੜ੍ਹ ਪੁਸਤਕ। ਪੜ੍ਹ ਜਿਹੜਾ ਸ਼ਬਦ ਸਾਧ ਸੰਗਤ ਲਿਖਿਆ ਮਹਾਰਾਜ ਜੀ ਨੇ, ਰਾੜੇ ਦੇ ਹੇਠਾਂ ਤੁਸੀਂ ਦਰਸ਼ਨ ਕਰ ਸਕਦੇ ਹੋ, ਗੁਰੂ ਸਾਹਿਬ ਜੀ ਨੇ ਹਲੰਤ ਲਾਇਆ ਹੋਇਆ। ਹਲੰਤ ਨੂੰ ਆਪਾਂ ਅੱਧਾ ਹਾਹਾ ਕਹਿ ਸਕਦੇ ਹਾਂ। ਜਿਵੇਂ ਅੱਧਾ ਹਾਹਾ ਲੱਗਦਾ ਪੈਰ ਦੇ ਵਿੱਚ, ਉਸੇ ਢੰਗ ਦੇ ਨਾਲ ਇਹ ਹਲੰਤ ਲੱਗਦਾ ਹੈ। ਉਚਾਰਨ ਕਰਾਂਗੇ ਪੜ੍ਹ। ਰਾੜੇ ਨੂੰ ਸਿਹਾਰੀ ਲੱਗੀ ਹੈ, ਜਿਹਦਾ ਅਰਥ ਬਣਦਾ ਹੈ ਪੜ੍ਹ ਕੇ। ਇਹ ਮਹਾਰਾਜ ਜੀ ਨੇ ਜੋ ਵਿਆਕਰਨਕ ਢੰਗ ਵਰਤਿਆ ਗੁਰਬਾਣੀ ਨੂੰ ਉਚਾਰਨ ਕਰਨ ਦਾ, ਕਿ ਜਿਹੜੀ ਸਿਹਾਰੀ ਹੈ ਉਹ ਬਹੁਤ ਸਾਰੇ ਥਾਵਾਂ ਤੇ ਸੰਬੰਧਕੀ ਅਰਥ ਕਰਦੀ ਹੈ। ਕਈ ਥਾਵਾਂ ਤੇ ਸਿਹਾਰੀ ਇਸਤਰੀ ਲਿੰਗ ਦਾ ਸੂਚਕ ਵੀ ਹੁੰਦੀ ਹੈ। ਪੁਸਤਕ ਸ਼ਬਦ ਦੇ ਸੱਸੇ ਦੇ ਥੱਲੇ ਸਤਿਗੁਰੂ ਪਾਤਸ਼ਾਹ ਜੀ ਨੇ ਅੱਧਾ ਤੱਤਾ ਲਿਖਿਆ ਹੋਇਆ, ਉਚਾਰਨ ਹੋਏਗਾ ਪੁਸਤਕ, ਪਰ ਇੱਥੇ ਮਹਾਰਾਜ ਜੀ ਨੇ ਅੱਧਾ ਤੱਤਾ ਲਿਖਿਆ ਹੋਇਆ। ਹੁਣ ਅਰਥ ਬਣੇਗਾ ਪੜ੍ਹ ਪੁਸਤਕ। ਇਹਦਾ ਅਰਥ ਬਣਦਾ ਹੈ ਪੁਸਤਕਾਂ ਪੜ੍ਹ ਕੇ, ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ।
ਸੰਧਿਆ ਬਾਦੰ, ਸੰਧਿਆ ਧੱਦਾ ਸ਼ਬਦ ਹੈ, ਸੰਧਿਆ, ਸੰਧਿਆ ਦਾ ਅਰਥ ਹੈ ਜਿਵੇਂ ਸਵੇਰੇ ਤੇ ਸ਼ਾਮ ਦੇ ਸਮੇਂ ਦੇ ਜਿਹੜੇ ਕਿਰਿਆ ਕਰਮ ਨੇ, ਪੂਜਾ ਅਰਚਨਾ ਕਰਨੀ। ਪੰਡਤ ਜਿਹੜਾ ਹੈ ਉਹ ਸੰਧਿਆ ਕਰਦਾ ਹੈ, ਧਾਰਮਿਕ ਧਾਰਮਿਕ ਪੁਸਤਕਾਂ ਨੂੰ ਪੜ੍ਹਦਾ ਹੈ। ਬਾਦੰ, ਬਾਦੰਗ ਦਾ ਅਰਥ ਹੈ ਲੋਕਾਂ ਦੇ ਨਾਲ ਵਾਦ ਵਿਵਾਦ ਕਰਦਾ ਹੈ, ਚਰਚਾ ਕਰਦਾ ਹੈ। ਦੱਦੇ ਦੇ ਉੱਪਰਲੇ ਪਾਸੇ ਟਿੱਪੀ ਲੱਗੀ ਹੈ, ਉਚਾਰਨ ਕਰਾਂਗੇ ਬਾਦੰ, ਨੰਗੇ ਸ਼ਬਦ ਦੀ ਆਵਾਜ਼ ਆਏਗੀ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗੁਲ ਸਮਾਧੰ। ਸਿਲ ਦਾ ਅਰਥ ਹੈ ਪੱਥਰ, ਪੱਥਰ ਦੀ ਮੂਰਤੀ ਦੀ ਪੂਜਾ ਕਰਦਾ ਹੈ। ਸਿਲ ਪੂਜਸ, ਪੱਥਰ ਨੂੰ ਪੂਜਦਾ ਹੈ। ਬਗੁਲ ਸਮਾਧੰ, ਤੇ ਬਗਲੇ ਵਰਗੀ ਸਮਾਧੀ ਲਾਉਂਦਾ ਹੈ। ਬਗੁਲ, ਗੱਗੇ ਦੇ ਹੇਠਲੇ ਪਾਸੇ ਔਂਕੜ ਲੱਗੀ ਹੋਈ ਹੈ ਸਾਧ ਸੰਗਤ, ਆਪਾਂ ਉਚਾਰਨ ਕਰਾਂਗੇ ਬਗੁਲ, ਇਹਨੂੰ ਬਗਲ ਨਹੀਂ ਪੜਨਾ। ਵਿਚਕਾਰਲੇ ਅੱਖਰ ਨੂੰ ਲੱਗੀ ਹੋਈ ਔਂਕੜ ਹਮੇਸ਼ਾ ਉਚਾਰਨ ਦੇ ਵਿੱਚ ਆਉਂਦੀ ਹੈ। ਸਿਲ ਪੂਜਸ, ਪੱਥਰ ਦੀ ਪੂਜਾ ਕਰਕੇ, ਸੱਸੇ ਨੂੰ ਸਿਹਾਰੀ ਲੱਗੀ ਹੈ, ਅਰਥ ਹੋਏਗਾ ਕਰਕੇ, ਪੱਥਰ ਦੀ ਪੂਜਾ ਕਰਕੇ ਬਗੁਲ ਸਮਾਧੰ, ਬਗਲੇ ਵਰਗੀ ਸਮਾਧੀ ਲਾਉਂਦਾ ਹੈ। ਮੁਖ ਝੂਠ, ਪਰ ਮੂੰਹ ਦੇ ਵਿੱਚ ਝੂਠ ਹੈ। ਮੁਖ ਦੇ ਖੱਖੇ ਨੂੰ ਸਿਹਾਰੀ ਲੱਗੀ ਹੋਈ ਹੈ, ਜਿਹਦਾ ਅਰਥ ਬਣਦਾ ਹੈ ਮੁਖ ਵਿੱਚ, ਮੁਖ ਦੇ ਅੰਦਰ। ਉਹ ਸਿਹਾਰੀ ਜਿਹੜੀ ਹੈ ਸੰਬੰਧਕੀ ਅਰਥ ਕਰ ਰਹੀ ਹੈ। ਮੁਖ ਝੂਠ, ਮੂੰਹ ਦੇ ਵਿੱਚ ਝੂਠ ਹੈ, ਭਾਵ ਕਿ ਬਾਹਰੋਂ ਬਾਹਰੋਂ ਤਾਂ ਧਾਰਮਿਕ ਪੁਸਤਕਾਂ ਵੀ ਪੜ੍ਹਦਾ ਹੈ, ਪੱਥਰ ਦੀ ਪੂਜਾ ਵੀ ਕਰਦਾ ਹੈ, ਸਾਰੇ ਕਰਮਕਾਂਡ ਕਰੀ ਜਾ ਰਿਹਾ, ਪਰ ਝੂਠ ਨਹੀਂ ਛੱਡ ਰਿਹਾ। ਮੁਖ ਝੂਠ ਵਿਭੂਖਣ ਸਾਰੰਗ, ਵਿਭੂਖਣ ਦਾ ਅਰਥ ਹੋ ਗਿਆ ਗਹਿਣੇ। ਹਜ਼ੂਰ ਸਤਿਗੁਰੂ ਜੀ ਕਹਿੰਦੇ ਨੇ ਵੇਖੋ, ਬੋਲਦਾ ਤਾਂ ਝੂਠ ਹੈ, ਪਰ ਆਪਣੇ ਉਹਨਾਂ ਝੂਠਾਂ ਨੂੰ ਇੰਜ ਸ਼ਿੰਗਾਰ ਕੇ ਪੇਸ਼ ਕਰਦਾ ਹੈ ਜਿਵੇਂ ਸੋਨੇ ਦੇ ਗਹਿਣੇ ਹੋਣ। ਵਿਭੂਖਣ ਦਾ ਅਰਥ ਹੋ ਗਿਆ ਗਹਿਣੇ। ਜਿਵੇਂ ਗਹਿਣਾ ਚੰਗੀ ਤਰ੍ਹਾਂ ਬਣਾ ਕੇ ਉਹਨੂੰ ਸਵਾਰਿਆ ਜਾਂਦਾ ਹੈ, ਉਹਨੂੰ ਲਿਸ਼ਕਾਇਆ ਜਾਂਦਾ ਹੈ, ਜਿਵੇਂ ਗਹਿਣਾ ਲਿਸ਼ਕਦਾ ਹੈ, ਇਸੇ ਤਰੀਕੇ ਦੇ ਨਾਲ ਇਹ ਪੰਡਤ ਵੀ ਕਰਮ ਕਾਂਡ ਕਰਦਾ ਹੈ, ਬਗਲੇ ਦੀਆਂ ਸਮਾਧੀਆਂ ਲਾਉਂਦਾ ਹੈ ਤੇ ਉਹਦੇ ਤੋਂ ਬਾਅਦ ਝੂਠ ਬੋਲਦਾ ਹੈ, ਪਰ ਆਪਣੇ ਝੂਠਾਂ ਨੂੰ ਸੋਨੇ ਦੇ ਗਹਿਣਿਆਂ ਦੀ ਤਰ੍ਹਾਂ ਸ਼ਿੰਗਾਰ ਕੇ ਪੇਸ਼ ਕਰ ਰਿਹਾ। ਮੁਖ ਝੂਠ ਵਿਭੂਖਣ ਸਾਰੰਗ, ਸਾਰੰਗ ਰਾਰੇ ਉੱਪਰ ਟਿੱਪੀ ਲੱਗੀ, ਸਾਰੰਗ। ਤ੍ਰੈਪਾਲ ਤਿਹਾਲ ਵਿਚਾਰੰ, ਤ੍ਰੈਪਾਲ ਤੱਤੇ ਦੇ ਹੇਠਲੇ ਪਾਸੇ ਅੱਧਾ ਰਾਰਾ ਲੱਗਾ ਹੋਇਆ ਹੈ, ਦੋ ਲਾਵਾਂ ਜਿਹੜੀਆਂ ਨੇ ਉਹ ਰਾਰੇ ਦੇ ਉੱਪਰ ਲੱਗਣਗੀਆਂ। ਤ੍ਰੈਪਾਲ ਤਿਹਾਲ ਵਿਚਾਰੰ, ਤਿੰਨ ਪਾਲਾਂ ਵਾਲਾ ਜਿਹੜਾ ਗਾਇਤਰੀ ਮੰਤਰ ਹੈ ਉਹਨੂੰ ਇਹ ਪੰਡਤ ਦਿਨ ਦੇ ਵਿੱਚ ਤਿੰਨ ਸਮੇਂ ਵਿਚਾਰਦਾ ਹੈ, ਤਿੰਨ ਸਮੇਂ ਪੜ੍ਹਦਾ ਹੈ। ਤ੍ਰੈਪਾਲ ਤਿਹਾਲ ਵਿਚਾਰੰ, ਤਿੰਨ ਪਾਲਾਂ ਵਾਲੇ ਗਾਇਤਰੀ ਮੰਤਰ ਨੂੰ ਦਿਨ ਦੇ ਤਿੰਨ ਸਮੇਂ ਇਹ ਪੜ੍ਹਦਾ ਹੈ। ਸੋ ਇਹਦੇ ਤੋਂ ਅੱਗੇ ਸੱਚੇ ਪਾਤਸ਼ਾਹ ਜੀ ਫਰਮਾ ਰਹੇ ਨੇ, ਗਲ ਮਾਲਾ ਤਿਲਕ ਲਿਲਾਟੰ, ਹੁਣ ਧਿਆਨ ਦੇਣਾ ਸਾਧ ਸੰਗਤ, ਗਲ, ਗੱਗਾ ਤੇ ਲੱਲੇ ਸ਼ਬਦ ਨੂੰ ਸਿਹਾਰੀ ਲਗਾ ਕੇ ਮਹਾਰਾਜ ਜੀ ਨੇ ਲਿਖਿਆ ਹੈ, ਜਿਹਦਾ ਅਰਥ ਬਣਦਾ ਹੈ ਗਲ ਵਿੱਚ। ਜਿਹੜੀ ਇਹ ਸਿਹਾਰੀ ਹੈ ਇਹ ਵਿੱਚ ਦੇ ਅਰਥ ਕਰਦੀ ਹੈ। ਗਲ ਮਾਲਾ, ਗਲ ਦੇ ਵਿੱਚ ਇਸਨੇ ਮਾਲਾ ਪਾਈ ਹੋਈ ਹੈ। ਤਿਲਕ ਲਿਲਾਟੰ, ਲਿਲਾਟ ਕਹਿੰਦੇ ਮੱਥੇ ਨੂੰ, ਤਿਲਕ ਲਿਲਾਟੰ ਮੱਥੇ ਦੇ ਉੱਪਰ ਤਿਲਕ ਵੀ ਲਗਾਉਂਦਾ ਹੈ। ਦੋਏ ਧੋਤੀ ਬਸਤਰ ਕਪਾਟੰ, ਦੋਏ ਦਾ ਅਰਥ ਹੈ ਦੋ, ਦੋਏ ਧੋਤੀ ਦਾ ਅਰਥ ਹੈ ਦੋ ਧੋਤੀਆਂ ਨੇ ਇਹਦੇ ਕੋਲ। ਦੋਏ ਧੋਤੀ ਬਸਤਰ ਕਪਾਟੰ, ਕਪਾਟ ਦਾ ਅਰਥ ਹੋ ਗਿਆ ਇਹ ਤਾਲੂ ਸਿਰ, ਬਸਤਰ ਦਾ ਅਰਥ ਹੋ ਗਿਆ ਵਸਤਰ, ਕੱਪੜਾ ਇਤਿਆਦਿਕ। ਜਿਸ ਵੇਲੇ ਇਹ ਪੰਡਤ ਪੂਜਾ ਅਰਚਨਾ ਕਰਦਾ ਹੈ, ਸੰਧਿਆ ਕਰਦਾ ਹੈ, ਉਸ ਵੇਲੇ ਦੋ ਧੋਤੀਆਂ ਰੱਖਦਾ ਹੈ, ਇੱਕ ਤੇੜ ਬੰਨੀ ਹੁੰਦੀ ਹੈ, ਦੂਜੀ ਮੋਢੇ ਦੇ ਉੱਪਰ ਰੱਖ ਲੈਂਦਾ ਹੈ, ਤੇ ਇੱਕ ਵਿਸ਼ੇਸ਼ ਕੱਪੜਾ ਸੁਚਮਤਾਈ ਦੇ ਕਰਕੇ ਆਪਣੇ ਸਿਰ ਦੇ ਉੱਪਰ ਵੀ ਰੱਖ ਲੈਂਦਾ ਹੈ। ਗਲ ਮਾਲਾ ਤਿਲਕ ਲਿਲਾਟੰ, ਲਿਲਾਟੰ, ਲਿਲਾਟੰਗ ਨਹੀਂ ਕਹਿਣਾ ਸਾਧ ਸੰਗਤ, ਗੱਗੇ ਸ਼ਬਦ ਦੀ ਆਵਾਜ਼ ਨਹੀਂ ਹੋਣੀ ਚਾਹੀਦੀ। ਗਲ ਮਾਲਾ ਤਿਲਕ ਲਿਲਾਟੰ, ਦੋਏ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ। ਜੋ ਦਾ ਅਰਥ ਹੈ ਜਿਹੜਾ ਇਨਸਾਨ, ਜਾਣਸ ਦਾ ਅਰਥ ਹੈ ਜਾਣਦਾ ਹੋਵੇ, ਬ੍ਰਹਮੰ ਕਰਮੰ ਕਿ ਕਿਹੜੇ ਕਰਮ ਬ੍ਰਹਮ ਤੱਕ ਸਾਨੂੰ ਪਹੁੰਚਾਉਣ ਵਾਲੇ ਨੇ। ਜਿਹੜਾ ਬੰਦਾ ਜਾਣਦਾ ਹੋਵੇ ਕਿ ਕਿਹੜੇ ਕਰਮ ਕਰਨ ਦੇ ਨਾਲ ਬ੍ਰਹਮ ਦੀ ਪ੍ਰਾਪਤੀ ਹੋ ਸਕਦੀ ਹੈ, ਪਰਮੇਸ਼ਰ ਦੀ ਪ੍ਰਾਪਤੀ ਹੋ ਸਕਦੀ ਹੈ। ਜੋ ਜਾਣਸ ਬ੍ਰਹਮੰ ਕਰਮੰ, ਬ੍ਰਹਮੰ ਮੰਗ ਨਹੀਂ ਕਹਿਣਾ ਸਾਧ ਸੰਗਤ, ਜੋ ਜਾਣਸ ਬ੍ਰਹਮੰ ਕਰਮੰ, ਜਿਹੜਾ ਜਾਣਦਾ ਹੋਵੇ ਕਿ ਬ੍ਰਹਮ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਹੈ। ਸਭ ਫੋਕਟ ਨਿਸ਼ਚੈ ਕਰਮੰ, ਨਿਸ਼ਚੈ ਕਰਕੇ ਜਾਣੋ ਉਹਨੂੰ ਪਤਾ ਲੱਗ ਜਾਏਗਾ ਵੀ ਇਹ ਸਾਰੇ ਕਰਮ ਹੀ ਫੋਕਟ ਨੇ, ਇਹ ਨਿਰਾਰਥਕ ਕਰਮ ਨੇ। ਚਾਹੇ ਕਿਸੇ ਨੇ ਪੱਥਰ ਦੀ ਪੂਜਾ ਕਰ ਲਈ, ਚਾਹੇ ਕਿਸੇ ਨੇ ਇਸ ਤਰ੍ਹਾਂ ਦਿਖਾਵੇ ਦੀ ਪੂਜਾ ਅਰਚਨਾ ਕਰ ਲਈ। ਮਹਾਰਾਜ ਕਹਿੰਦੇ ਜੇ ਤਾਂ ਸੱਚਾਈ ਦੀ ਸਮਝ ਪੈ ਜਾਏ ਕਿ ਸੱਚੇ ਪ੍ਰਮਾਤਮਾ ਨੂੰ, ਸੱਚੇ ਨਿਰੰਕਾਰ ਨੂੰ, ਸੱਚੇ ਵਾਹਿਗੁਰੂ ਜੀ ਨੂੰ ਕਿਵੇਂ ਮਿਲਿਆ ਜਾ ਸਕਦਾ ਹੈ, ਉਹਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ। ਸਭ ਫੋਕਟ ਨਿਸ਼ਚੈ ਕਰਮੰ, ਕਿ ਇਹ ਜਿਹੜੇ ਸਾਰੇ ਕਰਮਕਾਂਡ ਨੇ ਇਹ ਫੋਕਟ ਨੇ, ਨਿਰਾਰਥਕ ਨੇ। ਕਹੋ ਨਾਨਕ ਨਿਸ਼ਚਉ ਧਿਆਵੈ, ਕਹੋ ਨਾਨਕ, ਨਾਨਕ ਨਾਮ ਦੀ ਮੋਹਰ ਲਗਾ ਕੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੇ, ਹੇ ਨਾਨਕ, ਹੇ ਭਾਈ, ਇਹ ਗੱਲ ਕਹੋ, ਸੰਸਾਰ ਦੇ ਲੋਕਾਂ ਨੂੰ ਦੱਸੋ। ਨਿਸ਼ਚਉ ਧਿਆਵੈ, ਜਿਹੜਾ ਮਨੁੱਖ ਨਿਸ਼ਚੈ ਕਰਕੇ ਧਿਆਉਂਦਾ ਹੈ। ਨਿਸ਼ਚਉ, ਚੱਚੇ ਦੇ ਉੱਪਰਲੇ ਪਾਸੇ ਕਨੌੜਾ ਲੱਗਾ ਹੈ, ਆਪਾਂ ਕਨੌੜੇ ਦਾ ਉਚਾਰਨ ਕਰਨਾ। ਨਿਸ਼ਚਉ ਧਿਆਵੈ, ਧਿਆਉਂਦਾ ਹੈ। ਧੱਦੇ ਸ਼ਬਦ ਦੇ ਥੱਲੇ ਸਾਧ ਸੰਗਤ ਅੱਧਾ ਯਈਆ ਪਿਆ ਹੋਇਆ।
ਤੇ ਜਿਹੜੀ ਅਗਲੇ ਪਾਸੇ ਧੱਦੇ ਨੂੰ ਕੰਨਾ ਲੱਗਾ ਹੋਇਆ ਹੈ, ਉਹ ਕੰਨਾ ਇਸ ਤਰ੍ਹਾਂ ਆਪਾਂ ਉਚਾਰਨ ਕਰਨਾ ਹੈ, ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ ਤੇ ਵਵੇ ਸ਼ਬਦ ਦੇ ਉੱਪਰ ਦੋ ਲਾਵਾਂ ਲਾ ਕੇ ਉਚਾਰਨ ਕਰਾਂਗੇ ਧਿਆਵੈ। ਕਹੋ ਨਾਨਕ ਨਿਸ਼ਚਉ ਧਿਆਵੈ। ਹੇ ਨਾਨਕ, ਹੇ ਭਾਈ, ਇਹ ਗੱਲ ਸਮਝਾ ਸੰਸਾਰ ਦੇ ਲੋਕਾਂ ਨੂੰ, ਜਿਹੜਾ ਅੰਦਰ ਨਿਸ਼ਚਾ ਕਰਕੇ ਪੂਰੇ ਭਰੋਸੇ ਤੇ ਵਿਸ਼ਵਾਸ ਨਾਲ ਪਰਮਾਤਮਾ ਨੂੰ ਧਿਆਉਂਦਾ ਹੈ, ਬਿਨ ਸਤਿਗੁਰ ਬਾਟ ਨਾ ਪਾਵੈ, ਉਹਨੂੰ ਇਸ ਗੱਲ ਦੀ ਸਮਝ ਪੈ ਜਾਂਦੀ ਹੈ, ਸੱਚੇ ਗੁਰੂ ਜੀ ਦੇ ਦੱਸੇ ਰਾਹ ਤੋਂ ਬਿਨਾਂ ਪਰਮੇਸ਼ਰ ਦੇ ਘਰ ਦੀ ਪ੍ਰਾਪਤੀ ਨਹੀਂ ਹੁੰਦੀ। ਬਿਨ ਸਤਿਗੁਰ, ਸਤਿਗੁਰੂ ਜੀ ਤੋਂ ਬਿਨਾਂ ਬਾਟ ਨਾ ਪਾਵੇ, ਬੱਬੇ ਨਾਲ ਹੈ, ਆਪਾਂ ਬੱਬਾ ਹੀ ਉਚਾਰਨ ਕਰਨਾ ਹੈ, ਅਰਥ ਇਹਦਾ ਵਾਟ ਬਣੇਗਾ, ਵਾਟ ਮਤਲਬ ਰਸਤਾ। ਬਿਨ ਸਤਿਗੁਰ ਬਾਟ ਨਾ ਪਾਵੈ, ਸਤਿਗੁਰੂ ਜੀ ਤੋਂ ਬਿਨਾਂ ਅਸਲੀ ਜਿਹੜਾ ਸੱਚਾਈ ਦਾ ਮਾਰਗ ਹੈ ਉਹ ਸਾਨੂੰ ਪ੍ਰਾਪਤ ਨਹੀਂ ਹੋ ਸਕਦਾ। ਸੋ ਇੱਥੇ ਸਲੋਕ ਸਹਸਕ੍ਰਿਤੀ ਮਹੱਲਾ ਪਹਿਲਾ ਦੇ ਪਹਿਲੇ ਸ਼ਲੋਕ ਦੀ ਸੰਪੂਰਨਤਾ ਹੋਈ ਹੈ। ਦੂਜੇ ਸ਼ਲੋਕ ਦੀ ਵਿਚਾਰ ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਾਂਗੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।